ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ ਮਿਸ਼ਨ Chardikla ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾ ਸਕਦੇ ਹੋ। ਸਹਿਯੋਗ ਕਰਨ ਲਈ ਲਿੰਕ rangla.punjab.gov.in ਤੇ ਜਾ ਕੇ ਤੁਸੀਂ ਲੌਗਇਨ ਕਰ ਸਕਦੇ ਹੋ ਅਤੇ ਆਪਣਾ ਸਹਿਯੋਗ ਹੈ ਜਿਹੜਾ ਕਿ ਉਹ ਪਾ ਸਕਦੇ ਹੋ। ਤਾਂ ਹੁਣ ਗੱਲ ਕਰਾਂਗੇ ਅੱਗੇ। ਯੂਨੀਅਨ ਬੈਂਕ ਆਫ਼ ਇੰਡੀਆ ਦੇ ਉੱਚ ਅਧਿਕਾਰੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕਰਕੇ ਮਿਸ਼ਨ Chardikla ਦੇ ਵਿੱਚ 2 ਕਰੋੜ ਰੁਪਏ ਦਾ ਚੈੱਕ ਸੌਂਪਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਬੈਂਕ ਦੀ ਸਾਰੀ ਟੀਮ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਹੜ੍ਹ ਪੀੜਤ ਪਰਿਵਾਰਾਂ ਦੇ ਮੁੜ ਵਸੇਬੇ ਲਈ ਆਓ ਸਰਕਾਰ ਦਾ ਸਾਥ ਦਈਏ ਅਤੇ ਪੰਜਾਬ ਨੂੰ ਮੁੜ Chardikla ਵੱਲ ਲੈ ਕੇ ਜਾਈਏ। ਪੰਜਾਬ ਤੋਂ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੁੜ ਵਸੇਬੇ ਦਾ ਕਾਰਜ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇਗਾ। ਉਹਨਾਂ ਸਮਾਜ ਸੇਵੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਪ੍ਰਸ਼ਾਸਨ ਨਾਲ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਜੋ ਪੰਜਾਬ, ਅਸੀਂ ਤੇ 27 ਤਰੀਕ ਤੋਂ ਹੀ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ, ਉੱਧਰ ਫਿਰੋਜ਼ਪੁਰ, ਫਾਜ਼ਿਲਕਾ ਟੀਮਾਂ ਲੱਗੀਆਂ। ਹੁਣ ਰਿਲੀਫ ਹੋ ਗਿਆ, ਰੈਸਕਿਊ ਵੀ ਹੋ ਗਿਆ। ਅਸੀਂ ਵੀ ਬੋਟਸ ਦਿੱਤੀਆਂ, ਐਂਬੂਲੈਂਸ, ਸਾਰੇ ਸਾਰੇ NGO ਕਰ ਰਹੇ ਆ, ਸਰਕਾਰ ਵੀ ਆਪਣਾ ਕੰਮ ਕਰ। ਪਰ ਹੁਣ ਜਿਹੜਾ ਚੈਲੰਜ ਹੈ ਨਾ, ਉਹ ਤਿੰਨ ਚਾਰ ਕਿਸਮ ਦੇ ਆ। ਇੱਕ ਤੇ ਇਹ ਕਿਸਾਨਾਂ ਨੂੰ ਜਿਹੜਾ ਝੋਨੇ ਦੀ ਫਸਲ ਬਰਬਾਦ ਹੋਈ ਦਾ ਮੁਆਵਜ਼ਾ ਜਲਦੀ ਤੋਂ ਜਲਦੀ, ਉਹ ਗਿਰਦਾਵਰੀਆਂ ਹੋ ਰਹੀਆਂ ਨੇ, ਸਾਨੂੰ ਉਮੀਦ ਹੈ 15 ਅਕਤੂਬਰ ਤੱਕ ਇਹਨਾਂ ਨੂੰ ਮੁਆਵਜ਼ਾ ਮਿਲੇ ਜਿਨ੍ਹਾਂ ਦੇ ਘਰ ਟੁੱਟ ਗਏ ਹੈ। ਅਸੀਂ ਵੀ ਆਪਣੇ ਜ਼ਾਤੀ ਤੌਰ ਤੇ ਕੋਸ਼ਿਸ਼ ਕਰ ਰਹੇ ਹਾਂ 50 ਮਕਾਨ ਬਣਾਉਣ ਦੀ, ਲੇਕਿਨ ਜਿਹੜਾ ਡਿਜ਼ਾਸਟਰ ਫੰਡ ਹੈ ਜਾਂ ਹੋਰ ਆਪਣੀਆਂ ਸੰਸਥਾਵਾਂ ਲੱਗੀਆਂ, ਉਹਨਾਂ ਨੂੰ ਇੱਕ ਤਾਂ ਮੈਂ ਇਹ ਅਪੀਲ ਕਰਾਂਗਾ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਰਡੀਨੇਸ਼ਨ ਰੱਖੋ, ਕਿਉਂਕਿ ਜੋ ਨੁਕਸਾਨ ਹੋਇਆ ਉਹਦੀ ਮੈਪਿੰਗ SDM ਕੋਲ ਹੈ, ਤਹਿਸੀਲਦਾਰਾਂ ਕੋਲ ਹੈ, ਨਾਇਬ ਕੋਲ ਹੈ, ਪਟਵਾਰੀਆਂ ਕੋਲ ਹੈ। ਆਪਾਂ ਉਹਨਾਂ ਤੋਂ ਬਿਨਾਂ ਨਾ ਜਾਈਏ, ਕਿਉਂਕਿ ਉਹ ਫਿਰ ਸਾਰਾ ਉਬੜ ਖਾਬੜ ਹੋ ਜਾਏਗਾ, ਚੀਜ਼ ਸਹੀ ਜਗ੍ਹਾ ਪਹੁੰਚੇਗੀ। ਔਰ ਅਸੀਂ ਕੱਲ੍ਹ ਅਜਨਾਲਾ ਵਿਖੇ 25 ਟਰੈਕਟਰ ਤੇ 5 JCB ਨਾਲ ਅਸੀਂ ਰੇਤ ਕੱਢਣ ਦਾ ਜਿਹੜਾ ਟੱਕ ਲਾ ਰਹੇ ਹਾਂ। ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਕੱਲ੍ਹ 11 ਵਜੇ ਉੱਥੇ ਟੱਕ ਲਾਉਣਗੇ। ਉਹ ਅਸੀਂ ਬਹੁਤ ਵੱਡੀ ਮੁਹਿੰਮ, ਜਿਹੜੇ ਸੈਂਕੜਿਆਂ ਏਕੜ ਰੇਤ ਨੂੰ ਕੱਢਣ ਦਾ ਕੰਮ ਹੈ, ਸਾਡਾ ਕੰਮ ਹੈ ਕੱਢ ਕੇ ਉਹਨੂੰ ਸਾਈਡ 'ਤੇ ਰੱਖਣਾ, ਫਿਰ ਕਿਸਾਨ ਜਿਵੇਂ ਮਰਜ਼ੀ ਚਾਹਣ, ਜਿਹਨੂੰ ਮਰਜ਼ੀ ਵੇਚਣ। ਅਤੇ ਪੈਲੀਆਂ ਨੂੰ ਕਣਕ ਦੀ ਬਿਜਾਈ ਲਈ ਤਿਆਰ ਕਰਨਾ, ਉਹ ਜੋ ਵੀ ਸਾਡੇ ਤੋਂ ਹੋ ਸਕੇਗਾ, ਬੀਜ ਹੈ, ਖਾਦ ਹੈ, ਜਿਹੜੇ ਗਰੀਬ ਕਿਸਾਨ ਹੈ ਜਿਨ੍ਹਾਂ ਦਾ ਝੋਨਾ ਫਸਲ ਖਰਾਬ ਹੋ ਗਈ, ਉਹਨਾਂ ਨੂੰ ਅਸੀਂ ਉਹ ਵੀ ਮੁਹੱਈਆ ਕਰਾਵਾਂਗੇ।
ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਇੱਥੇ ਸ਼ਹੀਦ ਬਚਨ ਸਿੰਘ ਸਟੇਡੀਅਮ ਦਿੜਬਾ ਵਿਖੇ ਰਾਸ਼ਟਰੀ CBSE ਤੀਰ ਅੰਦਾਜ਼ੀ ਚੈਂਪੀਅਨਸ਼ਿਪ ਦਾ ਉਦਘਾਟਨ ਕੀਤਾ। ਇਹ ਚੈਂਪੀਅਨਸ਼ਿਪ 27 ਸਤੰਬਰ ਨੂੰ ਸਮਾਪਤ ਹੋਵੇਗੀ, ਜਿਸ ਦੇ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਤੀਰ ਅੰਦਾਜ਼ ਆਪਣੇ ਹੁਨਰ ਅਤੇ ਪ੍ਰਤਿਭਾ ਦਾ ਪ੍ਰਦਰਸ਼ਨ ਕਰਨਗੇ। ਇਸ ਸਮਾਗਮ ਦੌਰਾਨ ਕੈਬਨਿਟ ਮੰਤਰੀ ਸਰਦਾਰ ਚੀਮਾ ਨੇ ਭਾਗੀਦਾਰਾਂ ਨਾਲ ਨਿੱਜੀ ਤੌਰ ਤੇ ਗੱਲਬਾਤ ਕੀਤੀ, ਉਹਨਾਂ ਨੂੰ ਸਮਰਪਣ ਅਤੇ ਅਨੁਸ਼ਾਸਨ ਦੀ ਭਾਵਨਾ ਨਾਲ ਮੁਕਾਬਲਾ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਵਿਦਿਆਰਥੀਆਂ ਨੂੰ ਖੇਡਾਂ ਦੇ ਵਿੱਚ ਸਰਗਰਮੀ ਨਾਲ ਸ਼ਾਮਲ ਹੋਣ ਲਈ ਉਤਸ਼ਾਹਿਤ ਕੀਤਾ।
ਦਿੜਬੇ ਹਲਕੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ CBSE ਨੇ, ਸੈਂਟਰ ਬੋਰਡ ਆਫ ਐਗਜ਼ਾਮੀਨੇਸ਼ਨ ਜਿਹੜਾ, ਉਹ ਦਿੜਬੇ ਨੂੰ ਚੁਣਿਆ, ਜਿੱਥੇ ਕਿ ਤੀਰ ਅੰਦਾਜ਼ੀ ਦੀਆਂ ਨੈਸ਼ਨਲ ਲੈਵਲ ਦੀਆਂ ਗੇਮਾਂ ਹੋ ਰਹੀਆਂ ਨੇ, ਔਰ ਖਾਸ ਕਰਕੇ ਸਾਡੇ GCM school ਨੂੰ ਚੁਣਿਆ। ਔਰ ਦਿੜਬੇ ਹਲਕੇ ਦੇ ਇਸ ਗਰਾਊਂਡ ਨੂੰ, ਮੈਂ ਸਮਝਦਾ ਇਸ ਗਰਾਊਂਡ ਦੀ ਮਿੱਟੀ ਬੜੀ ਭਾਗਾਂ ਵਾਲੀ ਆ। ਇਹਨੇ ਹਮੇਸ਼ਾ ਹੀ ਜਿਹੜੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪੈਦਾ ਕੀਤੇ ਨੇ। ਸੋ ਮੇਰੇ ਵੱਲੋਂ ਸਾਰੇ ਖਿਡਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਕੂਲ ਦੀ ਮੈਨੇਜਮੈਂਟ ਦਾ ਬਹੁਤ-ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਸੈਕੰਡ ਟਾਈਮ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਖੇਡਾਂ ਹੋ ਰਹੀਆਂ ਨੇਗੀਆਂ। ਸੋ ਇਹਨਾਂ ਦਾ ਵਿਸ਼ੇਸ਼ ਉਪਰਾਲਾ ਹੁੰਦਾਗਾ ਕਿ ਬੱਚੇ ਜਿਹੜੇ ਉਹ ਪੂਰੇ ਦੇਸ਼ ਭਰ ਚੋਂ ਆਉਂਦੇ ਨੇਗੇ, ਉਹ ਆ ਕੇ ਇੱਥੇ ਤੀਰ ਅੰਦਾਜ਼ੀ ਖੇਡਦੇ ਨੇਗੇ ਔਰ ਦਿੜਬੇ ਦਾ ਨਾਂ ਜਿਹੜਾ ਉਹ ਵੀ ਮੈਂ ਸਮਝਦਾ ਭਾਰਤ ਭਰ ਦੇ ਅੰਦਰ ਜਿਹੜਾ ਉਹ ਚਮਕਦਾ ਗਿਆ। ਮੈਂ ਸਮਝਦਾ ਜਿਹੜਾ ਵੀ ਸਕੂਲ ਖੇਡਾਂ ਪ੍ਰਤੀ ਪ੍ਰਫੁੱਲਤ ਹੁੰਦਾ, ਉਸੇ ਸਕੂਲ ਦੇ ਬੱਚੇ ਜਿਹੜੇ ਨੇਗੇ ਉਹ ਐਜੂਕੇਸ਼ਨ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ, ਉਹ ਪੜ੍ਹਾਈ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ। ਸੋ ਸਾਰਿਆਂ ਨੂੰ ਜਦੋਂ ਵੀ ਕੋਈ ਵੀ ਸਕੂਲ ਆ, ਸਾਰੇ ਸਕੂਲਾਂ ਨੂੰ ਚਾਹੀਦਾ ਕਿ ਉਹ ਖੇਡਾਂ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਭਾਗ ਦਿਵਾਉਣ, ਤਾਂ ਕਿ ਬੱਚਿਆਂ ਦੀ ਸਿਹਤ ਵੀ ਬਣੀ ਰਹਿੰਦੀ ਆ ਔਰ ਬੱਚੇ ਜਿਹੜੇ ਨੇਗੇ ਪੜ੍ਹਾਈ ਦੇ ਨਾਲ ਜੁੜੇ ਰਹਿੰਦੇ ਨੇਗੇ, ਸੱਭਿਆਚਾਰ ਦੇ ਨਾਲ ਜੁੜੇ ਰਹਿੰਦੇ ਨੇਗੇ ਔਰ ਨਸ਼ਿਆਂ ਤੋਂ ਜਿਹੜਾ ਉਹ ਕੋਹਾਂ ਦੂਰ ਰਹਿੰਦੇ।
ਮਿਸ਼ਨ Chardikla ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।